ਜੋਧਾ ਬੋਲਦਾ, ਜੋਧਾ ਮਹਾਰਾਜ ਵਾਲਾ।
ਹਾਂ ਬਾਈ, ਉਹਦੇ ਕਿਵੇਂ ਆ?
ਠੀਕ ਹੈ, ਮੇਰੀ ਗੱਲ ਸੁਣ, ਮੈਨੂੰ ਲਾਇਆ ਸੀ ਰਾਜੂ ਜੇਠੀ ਨੇ ਫੋਨ।
ਅੱਛਾ।
ਮੇਰਾ ਫੋਨ ਪਏ ਚਾਰਜ ਲੱਗਿਆ, ਮੁੜ ਕੇ ਮੈਂ ਰਾਜੂ ਜੇਠੀ ਨੂੰ ਦੁਬਾਰੇ ਫੋਨ ਲਾ ਲਿਆ।
ਹਾਂ।
ਮੈਂ ਕਿਹਾ ਤੂੰ ਦੱਲੇ ਦੁੱਲੇ ਲਿਖੀ ਜਾਂਦਾ। ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਹਿਬ ਦੀ ਬਾਜ਼ ਨਹੀਂ ਤੁਸੀਂ, ਮੈਂ ਕਿਹਾ ਵੀਡੀਓ ਪਾਤੀ ਚੱਕ ਕੇ ਇਹ।
ਅੱਛਾ।
ਤੇ ਪਾਉਣਾ ਦੱਲਾ ਤੇ ਇੱਕ ਜਿਹਨੇ ਮੈਂ ਕਿਹਾ ਪਾਈ ਆ ਉਹ ਦੱਲਾ ਵਾ, ਹਨਾ। ਤੇ ਮੈਂ ਕਮੈਂਟ ਕੀਤਾ ਤੇ ਪਹਿਲੀ ਤਾਂ ਤੁਹਾਨੂੰ ਪਤਾ ਐਮਐਲਏ ਦੀ ਬਾਜ਼ ਆ ਗਈ, ਤੁਸੀਂ ਪੁਸ਼ਟੀ ਕਰਨ ਤੋਂ ਬਿਨਾਂ ਚੱਕ ਕੇ ਵੀਡੀਓ ਪਾਤੀ ਯਾਰ।
ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਹਾਂ ਅਸੀਂ। ਉਹਨੂੰ ਫੋਨ ਲਾਇਆ, ਉਹਨੂੰ ਇਸੇ ਲਈ ਲਾਇਆ ਸੀ ਕਿ ਤੁਹਾਡੀ ਹੈ ਇਹ।
ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਹੋਰ ਬੰਦੇ ਦਾ ਨੰਬਰ ਲੈ ਲਾ।
ਮੈਂ ਐਮਐਲਏ ਨੂੰ ਲਾਵਾਂਗੇ ਵੀਰੇ, ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਜੇ ਤੁਸੀਂ ਗੱਲ ਕਰਨੀ ਹੈ, ਸਾਡਾ ਦਫ਼ਤਰ ਹੈਗਾ, ਉੱਥੇ ਆ ਗੱਲ ਕਰ ਲਓ।
ਦਫ਼ਤਰ ਕੋਈ ਨੀ, ਚੰਗੀ ਤਰ੍ਹਾਂ ਕਰਾਂ ਤੇਰਾ ਕੋਈ ਚੱਕਰ ਨਹੀਂ।
ਆਹ ਧਮਕੀ ਨਾ ਦਿਓ, ਮੈਂ ਇਹ ਵੀ ਪਾ ਦੇਣੀ ਹੈ।
ਧਮਕੀ ਦੇ ਉਹਨੂੰ ਤੂੰ ਚੱਕ ਕੇ ਵੀਡੀਓ ਵਾਇਰਲ ਕਰ ਦੇਣਾ, ਤੂੰ ਪੁਸ਼ਟੀ ਕਰ ਸਕਦਾ ਪਹਿਲਾਂ। ਮੇਰੀ ਤੂੰ ਬਾਅਦ ਰਿਕਾਰਡ ਕਰ ਲੈ ਯਾਰ ਇਹ ਕਿਸੇ ਦੀ ਗੱਲ ਨਹੀਂ ਹੁੰਦੀ ਚੱਕ ਕੇ ਤੁਸੀਂ ਭੱਜ ਬੰਦੇ।
ਮੈਂ ਵੀਰੇ ਤਿੰਨ ਵਾਰੀ ਫੋਨ ਕੀਤਾ, ਪਰ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ।
ਅਸੀਂ ਭਾਵੇਂ ਲੱਖ ਵੋਟਰ ਜੁੜਿਆ ਮੋਦ ਬੰਦੇ ਨਾਲ ਯਾਰ, ਅਸੀਂ ਸਾਨੂੰ ਪਤਾ ਸਾਡੇ ਹਲਕੇ ਲਈ ਕੰਮ ਕੀ ਕਰਦਾ ਬੰਦਾ ਉਹ।
ਭਾਵੇਂ
ਪਹਿਲਾਂ ਇੱਥੇ ਜਿਹੜੇ ਬੰਦੇ ਪਰਚੇ ਕਰਦੇ ਮਾਵਾਂ ਦੇ ਪੁੱਤ ਮਰਵਾਤੇ ਲੱਗਿਆ ਕਰਕੇ ਬੰਦੇ ਨੇ ਵੀਡੀਓ ਬਣਾਤੀਆਂ।
ਵੀਰੇ ਸਾਡੇ ਤੁਹਾਨੂੰ ਲੱਗਦਾ ਨਾ, ਤੁਹਾਡੀ ਸਰਕਾਰ ਆ, ਸਾਡੇ ਤੇ ਕੇਸ ਕਰ ਦਿਓ, ਤੁਹਾਨੂੰ ਲੱਗਦਾ ਤਾਂ।
ਕੇਸ ਕਰਦੇ ਉਧਰ ਦੇ ਕੋਈ ਨਹੀਂ, ਸਭ ਕੁਝ ਕਰਾਂ, ਕੋਈ ਗੱਲ ਨਹੀਂ।
ਤੁਸੀਂ ਕਰ ਲਓ, ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ, ਕਾਰਵਾਈ ਕਰੀਦੀ ਹੁੰਦੀ ਹੈ।
ਆ ਕਾਰਵਾਈ ਕਰੀ ਹੁੰਦਾ, ਕਾਰਵਾਈ ਮੁੰਡੂ ਬੰਦ ਕਰ, ਤੈਨੂੰ ਦੱਸਾਂ ਕਾਰਵਾਈ ਹੁੰਦੀ ਕੀ ਹੈ, ਕੋਈ ਨੀ ਦੱਸਾਂ।
ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ, ਤੁਹਾਨੂੰ ਰੋਕਿਆ ਕਿਸੇ ਨੇ? ਤੁਹਾਡੀ ਸਰਕਾਰ ਆ, ਜੋ ਮਰਜ਼ੀ ਕਰੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਧਮਕੀ ਨਹੀਂ ਦੇਣੀ, ਕਾਰਵਾਈ ਕਰ।
ਆ ਮੈਨੂੰ ਪਤਾ ਤੂੰ ਕਾਨਫਰੰਸ ਜਿਹੜਾ ਮਰਜ਼ੀ ਬੰਦਾ ਲੈ ਕੇ ਬਹਿ ਕਾਨਫਰੰਸ ਚ, ਸਾਡੇ ਲੌੜੇ ਦੇ ਯਾਦ ਨਹੀਂ ਸੀ ਯਾਰ, ਭੈਣ ਦਾ ਤੂੰ ਆ ਜਾ ਹੜ।
ਉਹ ਵੀਰੇ ਮੈਨੂੰ ਲੋੜ ਨਹੀਂ, ਮੈਂ ਵੀਰੇ ਨਾ ਤਾਂ ਤੇਰੇ ਵਰਗੀ ਲੈਂਗੁਏਜ ਵਰਤਣੀ ਹੈ, ਨਾ ਮੈਂ ਕਿਸੇ ਨੂੰ ਕਾਨਫਰੰਸ 'ਚ ਲੈਣਾ ਹੈ, ਠੀਕ ਹੈ? ਉਹ ਤਾਂ ਮੈਨੂੰ ਤੇਰੇ ਨਾਲੋਂ ਵੱਧ ਜ਼ਰੂਰੀ ਫੋਨ ਆਇਆ ਸੀ, ਉਹ ਤਾਂ ਸੁਣਿਆ ਸੀ।
ਉਹ ਯਾਰ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ, ਪਰ ਐਡਾ ਮੈਂ ਤਾਂ ਘਟੀਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਕਿ ਨਹੀਂ ਬੰਦਾ।
ਤੂੰ ਲਿਖ ਦੇ ਮੇਰੇ ਬਾਰੇ, ਮੇਰੇ ਬਾਰੇ ਲਿਖ ਦੇ ਬਾਈ, ਤੈਨੂੰ ਰੋਕਿਆ ਕਿਹਨੇ ਆ? ਮੇਰੇ ਤੇ ਕੇਸ ਕਰ ਦਿਓ।
ਉਹ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ, ਸਾਨੂੰ ਖਾਨਦਾਨ ਸਿਖਾਏ ਨੇ ਸਾਡੇ ਨੇ ਇਹ ਕੁਛ।
ਤੇ ਫਿਰ ਆ ਵੀ ਜਿਹੜੀ ਤੂੰ ਭਾਸ਼ਾ ਵਰਤ ਰਿਹਾ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ।
ਜੇ ਤੂੰ ਜਜ਼ਬਾਤੀ ਸਾਲਾ, ਜੇ ਤੂੰ ਇਹ ਕੁਛ ਕੀਤਾ ਤਾਂ ਤੈਨੂੰ ਕਹਿ ਰਹੇ ਆ ਫੁੱਦੂ ਕੰਮ ਕਰਦਾ।
ਤੂੰ ਕਰ ਦੇ ਕੇਸ ਕਰ ਦਿਓ।
ਸਾਲਾ ਕੇਸ ਕਰਦਾ, ਸਾਲਾ ਕੇਸਾਂ ਦੇ ਦਾ ਕੀ ਨਿਬੜਦਾ ਹੁੰਦਾ। ਹੁਣ ਤੇਰੀ ਟਕਾ ਕੇ ਗੁੱਟਾਂ ਕੋਈ ਤੇਰੀ ਤੂੰ ਭੈਣ ਦੇ ਕੰਨ ਦੇ ਮੈਂ ਕਿੱਥੇ ਕੁਝ ਕਰੀ।
ਫਿਰ ਦੇ ਦਿਓ। ਤੁਸੀਂ ਕਾਨੂੰਨ ਮੁਤਾਬਕ ਹੀ ਕਰ ਸਕਦੇ ਹਾਂ, ਜੇ ਤੁਸੀਂ ਕੁੱਟਣਾ ਮਾਰਨਾ ਉਹ ਕੁੱਟ ਮਾਰ ਲਓ।
ਕੋਈ ਨਹੀਂ, ਕੋਈ ਨਹੀਂ, ਕੁੱਟਣ ਮਾਰਨਾ ਤਾਂ ਤੇਰਾ ਗੰਦ ਨੂੰ ਕੁੱਟ ਕੇ ਕੀ ਲੈਣਾ, ਗੰਦ ਦੀ ਸਿੱਟੀ ਪਈ ਸਾਡੇ ਉੱਤੇ ਭੈਣ ਦੀ।
ਫਿਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ। ਧੰਨਵਾਦ ਤੁਹਾਡਾ।
ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੁਸ਼ਟੀ ਕਰਦਾ ਫਿਰ। ਇਹਨੂੰ ਤੂੰ ਕਾਨਫਰੰਸ ਲਈ ਬੈਠਾ, ਇਹਨੂੰ ਮੈਨੂੰ ਪਤਾ ਤੂੰ ਕਿਹਨੂੰ ਕਾਨਫਰੰਸ ਲਈ ਬੈਠਾ।
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਇਹ ਵੀ ਵਿੱਚ ਹੀ ਹੋ ਦੱਲਾ ਜਿਹੜਾ ਵਿੱਚ ਆ।
ਮੈਂ ਤੇਰੇ ਤੋਂ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ।
ਪਰਮਿਸ਼ਨ ਨਹੀਂ ਲਈ ਤੇਥੋਂ, ਇਹਨੂੰ ਲੈਂਦਾ ਕੌਣ ਇੱਥੇ?
ਹਾਂ,
ਤੂੰ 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 ਕਿਹਦਾ ਪਰਮਿਸ਼ਨ ਦਿੱਤੀ ਮੈਨੂੰ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਨਾ ਤੂੰ ਕਿਹਦਾ ਲੈਤੀ ਪਰਮਿਸ਼ਨ?
ਬਸ ਮੈਂ ਲੈਤੀ ਆ, ਮੇਰੇ ਤੇ ਕੇਸ ਕਰ ਦਿਓ ਯਾਰ।
ਸਾਲਾ ਕੇਸ ਕਰ ਦੋ ਦਾ ਤੂੰ ਗੰਦ ਬੰਦਾ ਸਾਲਾ ਛੋਟਾ।
ਆ ਕੱਢ ਹੋਰ, ਹੋਰ ਕੱਢ ਲਾ ਵੀਰੇ, ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੁਸ਼ਟੀ ਵੀ ਕਰ ਰਿਹਾ, ਹੋ ਸਕਦਾ ਉਹ ਵੀ ਐਂ ਹੀ ਬੋਲਦਾ ਹੋਵੇ।
ਆਹੋ, ਐਂ ਜਦੋਂ ਕੋਈ ਬੰਦਾ ਤੁਸੀਂ
ਜਦੋਂ ਉਹਦੇ ਸਮਰਥਕ ਹੀ ਆਏ, ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋਊ।
ਨਾ ਨਾ, ਜੇਕਰ ਲੀਡਰ ਇਹ ਹੁੰਦਾ 3 ਸਾਲਾਂ ਚ ਹਨਾ, ਤਾਂ ਸਾਡੇ ਹਲਕੇ 'ਚ ਆ ਕੇ ਦੇਖ ਲੈ, ਕਿਸੇ ਬੰਦੇ ਨੇ ਨਜਾਇਜ਼ ਕਿਸੇ ਦੇ ਕੀਤਾ ਕੀਤਾ ਹੋਵੇ।
ਵੀਰੇ, ਮੇਰੀ ਗੱਲ ਸੁਣ ਨਾ, ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ।
ਭਾਸ਼ਾ ਕਾਹਦੀ ਆ? ਜਦੋਂ ਤੁਸੀਂ ਕਹਿੰਦੇ ਚੱਕ ਚੱਕ ਕੇ ਚੈਨਲ ਵਾਲੇ ਵੀਡੀਓ ਪਾਉਣੇ ਬੰਦੇ ਦੀਆਂ ਚੱਕ ਚੱਕ ਕੀ ਕੀ ਜਿਹਦਾ ਬਾਜਾਂ ਬਣਾ ਬਣਾ ਪਾਈ ਜਾਂਦੇ ਹੋ। ਤੇ ਤੇਰਾ ਦੱਲੇ ਦਾ ਪਤਾ ਕੱਲ ਨੂੰ ਮੇਰੀ ਬਾਜ ਬਣਾ ਕੇ ਹੋਰ ਪਾ ਦੇ, ਤੇਰਾ ਕੀ ਪਤਾ ਭੈਣ?
ਵੀਰੇ, ਤੁਸੀਂ ਕੇਸ ਕਰ ਦਿਓ ਯਾਰ,
ਮੈਨੂੰ ਮਾਰ ਦੇ ਧਮਕੀਆਂ ਦਿੰਦਾ ਤੇ ਤੇਰਾ ਡਿਫੈਂਡਰ ਬੰਦਾ ਕੀ ਪਤਾ ਤੇਰਾ?
ਮੈਂ ਕਾਨੂੰਨ ਤੋਂ ਉੱਪਰ ਆ, ਮੇਰੇ ਤੇ ਕੇਸ ਕਰ ਦਿਓ।
ਕੇਸ ਕਰ, ਕੇਸ ਤੇਰੇ ਤੇ ਕੇਸ ਕੋਈ ਨਹੀਂ ਕਰਾਇਆ, ਤੂੰ ਪਤਾ ਸਾਲਾ ਤੇਰੇ ਤੇ ਕੇਸ ਕਰਨਾ।
ਕਰ ਦਿਓ ਵੀਰੇ, ਮੈਂ ਤਾਂ ਪਾਈ ਐ, ਮੈਂ ਤਾਂ ਹੋਰ ਆਈ, ਮੈਂ ਉਹ ਵੀ ਪਾਊਂਗਾ। ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਊਂਗਾ।
ਮੈਂ ਰਾਜੂ ਠੇ ਮੈਨੂੰ ਫੋਨ ਆਇਆ, ਮੇਰਾ ਫੋਨ ਚਾਰਜ ਲੱਗਿਆ, ਮੁੜ ਕੇ ਮੈਂ ਉਹਨੂੰ ਫੋਨ ਲਾ ਲਿਆ। ਮੈਨੂੰ ਕਹਿੰਦਾ ਮੈਂ ਤਾਂ ਵੀਡੀਓ, ਕਹਿੰਦਾ ਮੇਰੇ ਤਾਂ, ਮੈਂ ਤਾਂ ਵੀਡੀਓ ਭੇਜੀ ਨਹੀਂ ਕਿਸੇ ਨੂੰ। ਉਹਨੇ ਕਹਿੰਦਾ ਮੈਂ ਤਾਂ ਲੋਕ ਰਾਜੂ ਦਾ ਮੈਂ ਫੋਨ ਲਾਇਆ ਉਹਦੇ ਤੇ।
ਅੱਛਾ, ਸੁਣ ਲਓ, ਹੁਣ ਸੁਣ ਲਓ, ਮੇਰੀ ਗੱਲ ਸੁਣ ਲਓ, ਜੇ ਸੁਣ ਸਕਦੇ ਆ।
ਹਾਂ ਹਾਂ।
ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਆ ਬਾਈ ਇਹ, ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ।
ਰਾਜੂ ਤੇਰੇ ਕੋਲ ਮੰਨਿਆਗਾ?
ਹਾਂ, ਹੁਣ ਇਹ ਵੀ ਸੁਣ ਲਓ।
ਨਾ, ਰਾਜੂ ਨੇ ਮੈਨੂੰ ਇਹ ਗੱਲ ਆਖਿਆ, ਮੈਂ ਕਹਿੰਦਾ ਉਹਨੂੰ ਵੀਡੀਓ ਭੇਜੀ ਨਹੀਂ।
ਤੂੰ ਮੇਰੇ ਕੋਲੇ, ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ, ਜਿਹਨੂੰ ਆਪਾਂ ਬਕਵਾਸ ਕਹਿੰਦੇ ਨੇ, ਉਹ ਕਰਨ ਲੱਗ ਗਿਆ। ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ, ਜਿਹ ਚ ਸਪੀਕਰ ਬਾਰੇ
ਮੈਂ ਤੈਨੂੰ ਇਹ ਪੁੱਛਿਆ, ਰਾਜੂ ਨੇ ਮੈਨੂੰ ਫੋਨ ਲਾਇਆ, ਮੁੜ ਕੇ ਮੈਂ ਰਾਜੂ ਨੂੰ ਬੈਕ ਕਾਲ ਕੀਤੀ ਆ ਪਹਿਲਾਂ।
ਯਾਰ ਫਿਰ ਮੇਰੇ ਨਾਲ, ਮੇਰੇ ਕੋਲੇ ਤਾਂ
ਪਹਿਲਾਂ ਜਦੋਂ ਮੇਰੀ ਗੱਲ ਜਾਂ ਤੂੰ ਸੁਣ ਲਾ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਉਹਨੇ ਆਪ ਫੋਨ ਲਾ ਕੇ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀਆਂ।
ਜਿਹੜੀ ਮਰਜ਼ੀ ਭੈਣ ਯਾਰ, ਹੋਰ ਦੱਸ।
ਚੱਲ ਤੂੰ ਤਾਂ ਜਿਹੋ ਜਿਹਾ ਤੇਰਾ ਤਾਂ ਬਾਈ ਜਿਹੋ ਜਿਹਾ ਹੁਣ ਸੰਸਕਾਰ ਦਿੱਤੇ ਆ ਮਾਂ ਪਿਓ ਨੇ, ਤੂੰ ਤਾਂ ਜਿਹੋ ਜਿਹਾ ਤੇਰੇ ਮਾਂ ਪਿਓ ਨੇ ਸੰਸਕਾਰ ਦਿੱਤੇ ਆ, ਉਹੀ ਕਰਨਾ।
ਭੈਣ ਜੀ ਦੱਸੀ ਆ ਤੈਨੂੰ, ਰਾਜੂ ਤਾਂ ਕਹਿੰਦਾ ਮੈਂ ਲੋਕ ਪਾਰਟੀ ਵਾਲੇ ਫੋਨ ਲਾ ਕੇ ਪੁੱਛਿਆ ਕਿ ਤੈਨੂੰ ਵੀਡੀਓ ਭੇਜੀ ਕਿਹਨੇ ਆ?
ਉਹ ਯਾਰ ਬਾਈ,
ਰਾਜੂ ਮੈਂ ਕਹਿੰਦਾ ਮੈਨੂੰ ਉਹ ਪਹਿਲਾਂ ਮੇਰੀ ਗੱਲ ਸੁਣ।